ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਮਯੂਰ ਸਿਮਰਨ ਪੈਲਸ ਰਾਜਪੁਰਾ ਵਿਖੇ, ਜਿੱਥੇ ਪੰਜਾਬੀ ਵਿਰਸਾ ਰਾਜਪੁਰਾ ਵੱਲੋਂ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ ਸੀਗਾ। ਸੋ ਸਾਡੇ ਨਾਲ ਮੌਜੂਦ ਹਨ ਭੈਣ ਜੀ ਸੰਦੀਪ ਕੌਰ ਜੀ। ਸਤਿ ਸ਼੍ਰੀ ਅਕਾਲ ਜੋ ਇਹ ਪ੍ਰੋਗਰਾਮ ਤੁਸੀਂ ਕਰਵਾਇਆ ਹੈ, ਕਦੋਂ ਤੋਂ ਕਰਵਾਉਂਦੇ ਆ ਰਹੇ?
ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਅਸੀਂ ਕਾਫੀ ਸਾਲ ਹੋ ਗਏ ਮੈਨੂੰ ਸਰਦਾਰਨੀ ਮੈਮ ਦੇ ਨਾਲ, ਬਟ ਇਸ ਵਾਰ ਇਹਨਾਂ ਦਾ ਥੋੜ੍ਹਾ ਜਿਹਾ ਬਿਜ਼ੀ ਸ਼ਡਿਊਲ ਹੋਣ ਕਰਕੇ ਤੇ ਇਹਨਾਂ ਨੇ ਇਸ ਵਾਰ ਕਿਹਾ ਕਿ ਤੁਸੀਂ ਇਹ ਆਰਗੇਨਾਈਜ਼ ਕਰਨਾ, ਕਿ ਹੁਣ ਇਸ ਤੋਂ ਬਾਅਦ ਮੈਂ ਨਹੀਂ ਕਰਨਾ, ਤੇ ਇਹ ਸਮਝ ਲਓ ਸਾਡਾ ਕਿ ਪਹਿਲਾ ਹੀ ਹੈ।
ਹਾਂਜੀ ਹਾਂਜੀ।
ਹਾਂਜੀ, ਪੰਜਾਬੀ ਵਿਰਸੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ, ਮੇਰੇ ਨਾਮ ਜਸ ਕੌਰ ਧਾਲੀਵਾਲ ਹੈ। ਮੈਂ ਸ਼ੀ ਕਲੈਕਸ਼ਨ ਲੇਡੀਜ਼ ਅੰਡਰ ਗਾਰਮੈਂਟਸ ਤੋਂ ਐਮ ਐਲ ਏ ਰੋਡ ਤੋਂ ਗੱਲ ਕਰਦੀ ਹਾਂ ਅਤੇ ਮੇਰਾ ਚਾਵਲਾ ਇੰਟਰਪ੍ਰਾਈਜ਼ਿਸ ਦੇ ਵਿੱਚ ਮੈਂ ਬਿਜ਼ਨਸ ਕਰਦੀ ਹਾਂ। ਸਲੋਨੀ ਲਿੰਜਰੀਜ਼ ਦੀ ਮੇਰੀ ਸ਼ੋਪ ਹੈ ਆਪਣੀ ਅਤੇ ਅਸੀਂ ਬਹੁਤ ਸਾਲਾਂ ਤੋਂ, ਮੈਂ ਅਤੇ ਸੰਦੀਪ ਅਤੇ ਮਨਪ੍ਰੀਤ, ਅਸੀਂ ਲਗਾਤਾਰ ਪ੍ਰੋਗਰਾਮ ਕਰਦੇ ਆ ਰਹੇ ਹਾਂ ਅਤੇ ਤਕਰੀਬਨ ਚੌਵੀ ਸਾਲ ਹੋ ਚੱਲੇ ਨੇ।
ਹਾਂਜੀ,
ਅਤੇ ਹੁਣ ਮੈਨੂੰ ਲੱਗਦਾ ਕਿ ਅਸੀਂ ਥੋੜ੍ਹੇ ਥੱਕ ਗਏ ਹਾਂ ਅਤੇ ਮੈਨੂੰ ਇਹ ਲੱਗਦਾ ਕਿ ਸੰਦੀਪ ਹੋਰੀ ਬਹੁਤ ਯੰਗ ਨੇ ਅਤੇ ਮੈਨੂੰ ਲੱਗਦਾ ਅੱਗੋਂ ਇਹ ਕਮਾਨ ਸੰਭਾਲਣਗੇ। ਅਤੇ ਸਾਡਾ ਜਿਹੜਾ ਮੋਟਿਵ ਹੈ ਨਾ, ਉਹ ਇਹ ਹੈ ਕਿ ਅਸੀਂ ਸੱਭਿਆਚਾਰ ਨੂੰ ਅਤੇ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖੀਏ, ਤਾਂ ਕਿ ਉਹ ਜਿਹੜਾ ਉਹ ਸਾਡੀ ਵਿਰਾਸਤ ਹੈ, ਜਿਹਦੇ ਤੋਂ ਸਾਡੇ ਬੱਚਿਆਂ ਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ। ਅਤੇ ਦੂਜੀ ਗੱਲ ਇਹ ਹੈ ਕਿ ਅਸੀਂ ਇਹ ਜਿਹੜੀਆਂ ਧੀਆਂ ਨੇ ਨਾ, ਹਰ ਵਾਰ ਕਿਸੇ ਨਾ ਕਿਸੇ ਚੀਜ਼ ਨੂੰ ਡੈਡੀਕੇਟ ਕਰਦੇ ਹਾਂ। ਅਤੇ ਜਿਵੇਂ ਅਸੀਂ ਕੈਂਸਰਸ ਨੂੰ ਡੈਡੀਕੇਟ ਕਰਦੇ ਹਾਂ, ਧੀਆਂ ਨੂੰ ਡੈਡੀਕੇਟ ਕਰਦੇ, ਇਸ ਵਾਰ ਅਸੀਂ ਰਿਸ਼ਤਿਆਂ ਨੂੰ ਡੈਡੀਕੇਟ ਕੀਤੀਆਂ ਨੇ, ਕਿਉਂਕਿ ਰਿਸ਼ਤੇ ਜਿਹੜੇ ਹੁੰਦੇ ਨੇ ਉਹ ਬੇਸ਼ਕੀਮਤੀ ਹੁੰਦੇ ਨੇ ਅਤੇ ਇੱਕ ਮਣਕਿਆਂ ਦੇ ਵਿੱਚ ਪਰੋਈ ਹੋਈ ਮਾਲਾ ਦੀ ਤਰ੍ਹਾਂ ਹੁੰਦੇ ਨੇ, ਅਤੇ ਜਿਨ੍ਹਾਂ ਦੇ ਵਿੱਚ ਕਈ ਵਾਰ ਮਿਸਅੰਡਰਸਟੈਂਡਿੰਗ ਹੋਣ ਕਰਕੇ ਉਹ ਸੋਰਟ ਆਊਟ ਵੀ ਹੋ ਜਾਂਦੇ ਨੇ, ਪਰ ਉਹਨਾਂ ਰਿਸ਼ਤਿਆਂ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਕੜਵਾਹਟ ਨਹੀਂ ਹੋਣੀ ਚਾਹੀਦੀ। ਜਿੱਦਾਂ ਸਾਡੇ ਹਸਬੈਂਡ ਦਾ ਰਿਸ਼ਤਾ, ਸਾਡੇ ਭੈਣਾਂ ਦਾ, ਭਰਾਵਾਂ ਦਾ, ਮਾਂ ਦਾ, ਸਾਰਿਆਂ ਦੇ ਰਿਸ਼ਤੇ ਹੁੰਦੇ ਨੇ, ਅਸੀਂ ਉਹਨਾਂ ਨਾਲ ਟੁੱਟ ਕੇ ਦੁਬਾਰਾ ਜੁੜ ਜਾਂਦੇ ਹਾਂ। ਤਾਂ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਜਿਹੜੇ ਸਹੇਲੀਆਂ ਦੇ ਰਿਸ਼ਤੇ ਨੇ ਉਹ ਵੀ ਇੱਦਾਂ ਹੀ ਹੁੰਦੇ ਨੇ ਕਿ ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਅਗਰ ਕੋਈ ਛੋਟੀ ਮੋਟੀ ਗੱਲ ਹੋ ਵੀ ਜਾਂਦੀ ਤਾਂ ਉਹਨੂੰ ਇਗਨੋਰ ਕਰਕੇ ਆਪਾਂ ਨੂੰ ਅੱਗੇ ਵਧਣਾ ਚਾਹੀਦਾ, ਨਾ ਕਿ ਉਹਨਾਂ ਚੀਜ਼ਾਂ ਨੂੰ ਪੱਲੇ ਰੱਖਣਾ ਚਾਹੀਦਾ। ਅਤੇ ਸੋ ਇਸ ਪ੍ਰੋਗਰਾਮ ਕਰਦੇ ਹੋਏ ਸਾਡੇ ਨਾਲ ਬਹੁਤ ਸਾਰੇ ਸਾਡੇ ਸਪੋਂਸਰ ਜੁੜਦੇ ਨੇ, ਜਿਵੇਂ ਜੈਨ ਪਗੜੀ ਸੈਂਟਰ, ਭਰਾਵਾਂ ਦਾ ਢਾਬਾ ਹੋ ਗਿਆ ਹੈ ਨਾ, ਅਤੇ ਮੈਂ ਸ਼ੀ ਕਲੈਕਸ਼ਨ ਤੋਂ ਚਾਵਲਾ ਇੰਟਰਪ੍ਰਾਈਜ਼ਸ ਦਾ ਧੰਨਵਾਦ ਕਰਦੀ ਹਾਂ।
ਜੈਨ ਪਗੜੀ ਸੈਂਟਰ,
ਅਤੇ ਇਸ ਤੋਂ ਇਲਾਵਾ ਵੀ ਸਾਡੇ ਜਿਹੜੇ ਸੁਖਵਿੰਦਰ ਸਿੰਘ ਸੁਖੀ ਪ੍ਰਾਪਰਟੀ ਡੀਲਰ ਭਾਜੀ ਨੇ ਸਾਡੇ, ਉਹਨਾਂ ਦੀ ਵੀ ਸਾਨੂੰ ਬਹੁਤ ਵੱਡੀ ਸਪੋਰਟ ਹੈ।
ਸੁਖਵਿੰਦਰ ਸਿੰਘ ਸੁਖੀ ਪ੍ਰਾਪਰਟੀ ਡੀਲਰ,
ਸ੍ਰੀ ਯਸ਼ਪਾਲ ਸਿੰਧੀ ਜੀ ਜਿਹੜੇ ਨੇ, ਉਹਨਾਂ ਦੀ ਵੀ ਬਹੁਤ ਵੱਡੀ ਸਪੋਰਟ ਹੁੰਦੀ ਹੈ ਸਾਨੂੰ। ਅਤੇ ਕਈ ਐਸੇ ਨਾਮ ਨੇ ਜਿਨ੍ਹਾਂ ਨੇ ਸਾਨੂੰ ਮਨਾ ਕੀਤਾ ਕਿ ਨਾਮ ਨਹੀਂ ਲੈਣਾ, ਅਤੇ ਉਹਨਾਂ ਦੀ ਸਾਨੂੰ ਸਪੋਰਟ ਹੈ ਨਾ, ਸਪੋਰਟ ਬਹੁਤ ਵੱਡੇ ਲੈਵਲ 'ਤੇ।
ਥੋੜ੍ਹਾ ਜਿਹਾ ਇਸ਼ੂ। ਹਾਂਜੀ,
ਸਭ ਤੋਂ ਵੱਡਾ ਧੰਨਵਾਦ ਜਿਹੜਾ ਉਹ ਮੇਰੀਆਂ ਫਰੈਂਡਸ ਦਾ ਹੈ, ਕਿਉਂਕਿ ਟੀਮ ਤੋਂ ਬਿਨਾਂ ਤੁਸੀਂ ਕੋਈ ਵੀ ਵਰਕ ਜਿਹੜਾ ਉਹ ਅਧੂਰਾ। ਅਤੇ ਮੈਨੂੰ ਲੱਗਦਾ ਕਿ ਟੀਮ ਦੇ ਨਾਲ ਹੀ ਸਾਰੇ ਕੰਮ ਸੰਪੂਰਨ ਹੁੰਦੇ ਨੇ। ਸੋ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੇਰੇ ਹਸਬੈਂਡ ਪੰਜਾਬੀ ਸਿੰਗਰ ਅਮੀਕਾ ਧਾਲੀਵਾਲ, ਉਹ ਵੀ ਮੇਰੇ ਬਹੁਤ ਸਾਥ ਦਿੰਦੇ ਨੇ ਅਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਕਲਮਾਂ ਦੇ ਉਹਨਾਂ ਦੇ ਸਿਰਾਂ 'ਤੇ ਹੀ ਅਸੀਂ ਮੈਨੂੰ ਲੱਗਦਾ ਕਿ ਇੱਥੋਂ ਤੱਕ ਪਹੁੰਚੇ ਹਾਂ, ਅਤੇ ਅੱਗੇ ਵੀ ਕੋਸ਼ਿਸ਼ ਹੈ ਚੰਗੇ ਗੀਤ ਲਿਖਾਂਗੇ, ਚੰਗੇ ਗੀਤ ਗਾਵਾਂਗੇ।
ਜਿਵੇਂ ਤੁਸੀਂ ਗੱਲ ਕੀਤੀ ਪੰਜਾਬੀ ਵਿਰਸਾ ਸੰਭਾਲਦੇ ਸੰਭਾਲਦੇ ਨਾਲ ਤੁਸੀਂ ਰਿਸ਼ਤਿਆਂ ਦੀ ਵੀ ਜਿਸ ਤਰ੍ਹਾਂ ਇੱਥੇ ਗੱਲ ਕੀਤੀ ਹੈ, ਸੋ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਸੋਹਣਾ ਹੁੰਗਾਰਾ ਮਿਲਿਆ। ਜਿਹੜੇ ਅੱਜ ਅਸੀਂ ਸਾਡੇ ਮੈਂਬਰ ਆਏ ਨੇ ਸਾਡੇ, ਦੇਖ ਲਓ ਤੁਸੀਂ, ਨੱਬੇ ਤੋਂ ਵੀ ਪਲੱਸ ਹੀ ਚਲੇ ਗਏ ਨੇ, ਹੈ ਨਾ?
ਪਲੱਸ ਸਾਨੂੰ ਉਮੀਦ ਵੀ ਨਹੀਂ ਸੀਗੀ ਕਿ ਇੰਨੇ ਬੰਦੇ ਹੋ ਜਾਣਗੇ।
ਸਾਨੂੰ ਹਾਂ ਉਮੀਦ ਬਿਲਕੁਲ ਨਹੀਂ ਸੀ ਅਤੇ ਅਸੀਂ ਬੜੇ ਖੁਸ਼ ਹਾਂ ਕਿ ਸਾਡੇ ਇੱਕ ਸੱਦੇ ਦੇ ਉੱਤੇ ਕਿ ਅਸੀਂ ਡੇਢ ਮਹੀਨਾ ਹੋ ਗਿਆ ਸਾਨੂੰ ਪ੍ਰੈਕਟਿਸ ਕਰਦਿਆਂ ਨੂੰ ਅਤੇ ਇੰਨੀ ਮਿਹਨਤ ਕਰਦਿਆਂ ਨੂੰ, ਜਿਹਦੇ ਵਿੱਚ ਸਾਡੇ ਘਰ ਦਾ ਵੀ ਬਹੁਤ ਸਾਥ ਹੈ, ਸਾਡੇ ਜਤਿੰਦਰ ਭਾਜੀ, ਸਿਮਰਨ ਭਾਜੀ, ਇਹਨਾਂ ਸਾਰਿਆਂ ਦਾ ਬੜਾ ਵੱਡਾ ਸਾਥ ਹੈ, ਬੱਚਿਆਂ ਦਾ ਬਹੁਤ ਸਾਥ ਹੈ, ਤਾਂ ਕਰਕੇ ਅਸੀਂ ਇੱਥੋਂ ਤੱਕ ਪਹੁੰਚ ਪਾਏ ਹਾਂ।
ਬਿਲਕੁਲ ਜੀ,
ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਨਾਨੀ ਵੀ ਬਣ ਚੁੱਕੇ ਹੋ, ਸੋ ਨਹੀਂ, ਬੜਾ ਅੱਛਾ ਲੱਗਿਆ ਤੁਹਾਨੂੰ ਦੇਖ ਕੇ, ਆਪਣੇ ਆਪ 'ਚ ਵੀ ਹੋਇਆ ਵੀ ਨਹੀਂ, ਹੌਸਲਾ ਛੱਡਣਾ ਨਹੀਂ ਚਾਹੀਦਾ ਬਲਕਿ।
ਬੜਾ ਪਿਆਰਾ ਕੁਛ ਜੀ। Thank you ma'am, thank you. ਮੈਂ ਧੰਨਵਾਦ ਕਰਦੀ ਹਾਂ ਤੁਹਾਨੂੰ, ਮੇਰੇ ਬੜਾ ਅੱਛਾ ਲੱਗਿਆ। ਐਕਚੁਅਲੀ ਮੇਰੇ ਭਾਂਜੀ ਕੈਨੇਡਾ ਹੁੰਦੇ ਨੇ, ਉਹਨਾਂ ਦਾ ਨਾਮ ਰੀਤੂ ਹੈ ਅਤੇ ਉਹਨਾਂ ਦੇ ਕੋਲ ਬੜਾ ਹੀ ਪਿਆਰਾ ਬੱਚਾ ਇੱਕ ਅਦਬ, ਉਹ ਮੇਰਾ ਦੋਤਾ ਹੈ, ਹੈ ਨਾ? ਤਾਂ ਮੈਨੂੰ ਖੁਸ਼ੀ ਹੈ ਕਿ ਮੈਂ ਨਾਨੀ ਵੀ ਬਣ ਚੁੱਕੀ ਹਾਂ ਅਤੇ ਉਹਦੇ ਬਾਵਜੂਦ ਵੀ ਗਿੱਧਾ, ਭੰਗੜਾ ਅਤੇ ਐਕਟਿੰਗ ਉੱਦਾਂ ਹੀ ਸਾਡੇ ਅੰਦਰ ਮਤਲਬ ਜ਼ਿੰਦਾ ਹੈ।
ਐਕਟਿਵ ਨੇ ਪੂਰੇ।
ਅਤੇ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੇ ਸਿੱਧਾ ਸੰਬੰਧ ਸਾਡੀ ਰੂਹ ਨਾਲ ਆ, ਕਿਉਂਕਿ ਜਿਹੜੇ ਨੱਚਣ ਵਾਲੇ ਹੁੰਦੇ ਨੇ ਉਹਨਾਂ ਦੀ ਕਦੇ ਵੀ ਅੱਡੀ ਰਹਿ ਨਹੀਂ ਸਕਦੀ ਅਤੇ ਜਿਹੜਾ ਨੱਚਣਾ ਗਾਉਣਾ ਇਹ ਤੁਹਾਡੇ ਮਨ ਨੂੰ, ਤੁਹਾਡੀ ਰੂਹ ਨੂੰ ਸਕੂਨ ਦਿੰਦਾ। ਜਿੰਨਾ ਤੁਸੀਂ ਇੰਜੋਏ ਕਰੋਗੇ ਨਾ, ਓਨੇ ਜ਼ਿੰਦਗੀ ਸੌਖੇ ਪਲਾਂ 'ਚ ਲੰਘਦੀ ਜਾਵੇਗੀ।
ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਔਰ ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ ਤੁਸੀਂ ਇਹ ਗੱਲ ਕੀਤੀ।
ਦਾ ਦੁਬਾਰਾ ਫਿਰ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੇਰੀਆਂ ਸਾਰੀਆਂ ਸਹੇਲੀਆਂ, ਮੇਰੀਆਂ ਭੈਣਾਂ ਅਤੇ ਇਹਨਾਂ ਸਾਰਿਆਂ ਨੇ ਬੜਾ ਸਾਡਾ ਸਾਥ ਦਿੱਤਾ, ਕਿਉਂਕਿ ਦੇਖੋ ਜੇ ਅਸੀਂ ਬੋਲਦੇ ਹਾਂ ਤਾਂ ਸਰੋਤਿਆਂ ਤੋਂ ਬਿਨਾਂ ਵੀ ਸਾਡੀ ਗੱਲਬਾਤ ਅਧੂਰੀ ਹੈ ਅਤੇ ਜੇ ਅਸੀਂ ਨੱਚਣਾ ਗਾਉਣਾ ਕਰਦੇ ਹਾਂ, ਉਹ ਵੀ ਸਰੋਤਿਆਂ ਤੋਂ ਬਿਨਾਂ ਅਧੂਰਾ ਹੈ। ਤਾਂ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਨਾ ਇੱਕ ਟੀਮ ਵਰਕ ਨਾਲ ਜੁੜੀਆਂ ਹੋਈਆਂ ਨੇ।
ਬਿਲਕੁਲ ਜੀ।
ਸੋ ਅਸੀਂ ਸਾਰਿਆਂ ਨੇ ਛੋਟਾ ਜਿਹਾ ਉਪਰਾਲਾ ਕੀਤਾ ਕਿ ਅਸੀਂ ਪੰਜਾਬੀ ਵਿਰਸੇ ਦੇ ਨਾਂ ਤੋਂ ਇੱਕ ਨਵਾਂ ਮਤਲਬ ਉਪਰਾਲਾ ਸ਼ੁਰੂ ਕੀਤਾ, ਜਿਹਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਸਾਡੇ ਵਿਰਸੇ ਦੇ ਨਾਲ ਲੋਕ ਜੁੜੇ ਰਹਿਣ। ਜਿੰਨਾ ਚਿਰ ਸਾਨੂੰ ਲੱਗਦਾ ਕਿ ਸਾਡੇ ਸਵਾਸ ਚੱਲਦੇ ਨੇ, ਮੈਂ ਕੋਸ਼ਿਸ਼ ਕਰਾਂਗੀ ਸਾਡੀ ਟੀਮ ਸਾਰੀ ਕਿ ਅਸੀਂ ਤੀਆਂ ਦੇ ਰਿਲੇਟਡ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਨੇ, ਇਵੈਂਟ ਕਰਦੇ ਰਵਾਂਗੇ ਅਸੀਂ ਅਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਚੰਗੇ ਤੋਂ ਚੰਗਾ ਸਮਾਜ ਨੂੰ ਸੇਧ ਦੇਣ ਵਾਲਾ ਕੰਮ ਕਰੀਏ।
ਅੱਗੇ ਵੀ ਅਸੀਂ ਤੀਆਂ ਦੇ ਰਿਲੇਟਡ ਹੋਰ ਵੀ ਜਿੱਦਾਂ ਕੋਈ ਫੰਕਸ਼ਨ ਹੁੰਦੇ ਨੇ, ਅਸੀਂ ਇਵੈਂਟ ਕਰਦੇ ਰਵਾਂਗੇ।
ਜਿਵੇਂ ਮੈਮ ਤੁਸੀਂ ਦੱਸਿਆ ਕਿ ਬਹੁਤ ਲੰਬੇ ਸਮੇਂ ਤੋਂ ਤੁਸੀਂ ਇਹ ਪ੍ਰੋਗਰਾਮ ਕਰਦੇ ਆ ਰਹੇ ਹੋ, ਹਨਾ, ਤੇ ਪਹਿਲੇ ਦੇ ਸਮੇਂ 'ਚ ਤੇ ਹੁਣ ਦੇ ਟਾਈਮ 'ਚ ਕਿੰਨਾ ਕੁ ਫਰਕ ਲੱਗਦਾ?
ਜੀ ਹਾਂਜੀ, ਇਹ ਤੁਸੀਂ ਬੜਾ ਪਿਆਰਾ ਸਵਾਲ ਪੁੱਛਿਆ ਕਿ ਪਹਿਲੇ ਸਮੇਂ 'ਚ ਅਤੇ ਹੁਣ ਦੇ ਸਮੇਂ 'ਚ ਬਹੁਤ ਅੰਤਰ ਹੈ ਜੀ। ਪਹਿਲੀ ਗੱਲ ਤੇ ਰਿਸ਼ਤਿਆਂ ਨੂੰ ਡੈਡੀਕੇਟ ਕਰਨ ਦਾ ਮਤਲਬ ਹੀ ਇਹ ਕਿ ਪਹਿਲਾਂ ਰਿਸ਼ਤੇ ਬਹੁਤ ਸੋਹਣੇ ਹੁੰਦੇ ਸੀ, ਉਹਦੇ ਵਿੱਚ ਬੜਾ ਇੱਕ ਪਵਿੱਤਰ ਰਿਸ਼ਤਿਆਂ ਦੀ ਤਰ੍ਹਾਂ ਉਹਨਾਂ ਨੂੰ ਨਿਭਾਇਆ ਜਾਂਦਾ ਸੀ। ਹੁਣ ਰਿਸ਼ਤੇ ਸਿਰਫ ਫੋਰਮੈਲਿਟੀ ਦੇ ਰਹਿ ਗਏ ਨੇ, ਉਹਨਾਂ ਦੇ ਵਿੱਚ ਉਹ ਗੱਲਬਾਤ ਨਹੀਂ ਰਹਿ ਗਈ। ਅਤੇ ਮੈਂ ਚਾਹੁੰਦੀ ਹਾਂ ਕਿ ਕਿਤੇ ਨਾ ਕਿਤੇ ਜੇ ਅਸੀਂ ਇੱਦਾਂ ਦੇ ਪ੍ਰੋਗਰਾਮ ਕਰਦੇ ਹਾਂ ਤਾਂ ਸਮਾਜ ਨੂੰ ਸਾਡੀਆਂ ਗੱਲਾਂ ਬਾਤਾਂ ਤੋਂ ਜੇ ਦਸਾਂ ਬੰਦਿਆਂ ਵਿੱਚੋਂ ਇੱਕ ਵੀ ਬੰਦੇ 'ਤੇ ਅਸਰ ਕਰ ਜਾਂਦੀ ਹੈ, ਤਾਂ ਮੈਨੂੰ ਲੱਗਦਾ ਕਿ ਅਸੀਂ ਜੱਗ ਜਿੱਤ ਲਿਆ।
ਠੀਕ ਹੈ, ਬਹੁਤ ਧੰਨਵਾਦ।
ਸਾਡਾ ਪ੍ਰੋਗਰਾਮ ਸਕਸੈਸਫੁਲ ਹੋਵੇ।
ਸਾਡਾ ਪ੍ਰੋਗਰਾਮ ਅਸੀਂ ਉਮੀਦ ਕਰਦੇ ਹਾਂ ਕਿ ਇਸ ਵਾਰ ਸਕਸੈਸਫੁਲ ਰਿਹਾ ਅਤੇ ਨੈਕਸਟ ਟਾਈਮ ਤੋਂ ਹੋਰ ਵੀ ਜ਼ਿਆਦਾ ਸਕਸੈਸ ਬਣਾਵਾਂ।
Thank you.
ਸੋ ਇਹ ਸਾਡੇ ਨਾਲ ਸੀਗੇ ਪੰਜਾਬੀ ਵਿਰਸਾ ਰਾਜਪੁਰਾ ਵੱਲੋਂ ਸਾਰੀ ਟੀਮ। ਤੁਸੀਂ ਦੇਖਿਆ ਕਿੰਨਾ ਉਤਸ਼ਾਹ ਸੀ, ਜੋ ਇੰਨੀ ਵਡੇਰੀ ਉਮਰ 'ਚ ਵੀ ਆ ਕੇ ਅਸੀਂ ਜੱਜ ਨਹੀਂ ਕਰ ਸਕਦੇ, ਉਹਨਾਂ ਨੇ ਆਪ ਇਹ ਗੱਲ ਕਹੀ ਹੈ ਸਟੇਜ ਤੇ, ਪਰ ਇੰਨੀ ਉਮਰ ਦੇ ਉਹ ਲੱਗਦੇ ਨਹੀਂ। ਸੋ ਬਹੁਤ ਚੰਗਾ ਲੱਗਿਆ, ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਅਜਿਹੇ ਸਰੋਤਿਆਂ ਨੂੰ ਮਿਲ ਕੇ।